ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਕਾਂਸ਼ੀ ਰਾਮ ਜੋ ਬਰੂਦ ਬਣਾ ਗਿਆ, ਬਰੂਦ ਨਹੀਂ ਉਹ ਕਦੇ ਮੁੱਕਣਾ। ਇਹ ਜੋ ਹਾਥੀ ਹੈ ਪੰਜਾਬ ਵਿੱਚੋਂ ਚੱਲਿਆ ਵੀ ਇਹਨੇ ਜਾ ਕੇ ਦਿੱਲੀ ਰੁਕਣਾ, ਇਹਨੇ ਜਾ ਕੇ ਦਿੱਲੀ ਰੁਕਣਾ, ਵੀ ਇਹਨੇ ਜਾ ਕੇ ਦਿੱਲੀ ਰੁਕਣਾ। ਮਾਨ ਸਾਹਿਬ ਦਾ ਹੁਕਮ, ਯੂਪੀ ਵਾਲਿਆਂ ਦੁੱਖਾਂ ਦੀ ਛੱਡੀ ਮਾਲਾ ਫੇਰਨੀ ਹੈ। ਜਦੋਂ ਸੀ ਬਣਾਈ ਮੁੱਖ ਮੰਤਰੀ ਉੱਥੇ ਮਾਇਆਵਤੀ ਸ਼ੇਰਨੀ, ਬਈ ਉੱਥੇ ਮਾਇਆਵਤੀ ਸ਼ੇਰਨੀ। ਅਸੀਂ ਬਣ ਕੇ ਆ ਤੋਪਾਂ ਹੁਣ ਚੱਲਣਾ, ਅਸੀਂ ਬਣ ਕੇ ਆ ਤੋਪਾਂ ਹੁਣ ਚੱਲਣਾ ਤੇ ਬੈਰੀ ਅੱਗੇ ਨਹੀਂ ਝੁਕਣਾ। ਇਹ ਜੋ ਹਾਥੀ ਹੈ ਪੰਜਾਬ ਵਿੱਚੋਂ ਚੱਲਿਆ ਵੀ ਇਹਨੇ ਜਾ ਕੇ ਦਿੱਲੀ ਰੁਕਣਾ, ਇਹਨੇ ਜਾ ਕੇ ਦਿੱਲੀ ਰੁਕਣਾ, ਬਈ ਇਹਨੇ ਜਾ ਕੇ ਦਿੱਲੀ ਰੁਕਣਾ। ਜਿਹੜੇ ਕਰਦੇ ਪਏ ਨੇ ਬਰਬਾਦੀਆਂ, ਹੁਣ ਦੇਣੀਆਂ ਨਹੀਂ ਹੋਰ ਖਰਾਬੀਆਂ। ਉਹ ਜਿਹੜੇ ਕਰਦੇ ਪਏ ਨੇ ਬਰਬਾਦੀਆਂ, ਹੁਣ ਦੇਣੀਆਂ ਨਹੀਂ ਹੋਰ ਖਰਾਬੀਆਂ। ਜਾਗ ਪਈਆਂ ਨੇ ਜ਼ਮੀਰਾਂ ਹੁਣ ਸਾਡੀਆਂ, ਜਾਗ ਪਈਆਂ ਨੇ ਜ਼ਮੀਰਾਂ ਹੁਣ ਸਾਡੀਆਂ, ਦੰਦਾਂ ਦੇ ਥੱਲੇ ਐਸਾ ਦੱਬਾਂਗੇ। ਉਹ ਜਿਹੜਾ ਸਾਡੇ ਗੁਰੂ ਘਰਾਂ ਤੱਕ ਢਾਵੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਸਾਡੇ ਗੁਰਾਂ ਘਰੋਂ ਤਾਈਂ ਜਿਹੜਾ ਢਾਵੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਛੇੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਖਾ ਲੋ ਕਸਮ ਸਾਹਿਬ ਕਾਂਸ਼ੀ ਰਾਮ ਦੀ, ਬੈਰੀ ਘੁੰਮਣ ਨਹੀਂ ਦੇਣਾ ਸ਼ਰੇਆਮ ਜੀ। ਖਾ ਲੋ ਕਸਮ ਸਾਹਿਬ ਕਾਂਸ਼ੀ ਰਾਮ ਦੀ, ਬੈਰੀ ਘੁੰਮਣ ਨਹੀਂ ਦੇਣਾ ਸ਼ਰੇਆਮ ਜੀ। ਜਿਹੜੀ ਫਿਰਦੀ ਮੰਡੀਰ ਅੱਗਾ ਲਾਮ ਦੀ, ਜਿਹੜੀ ਫਿਰਦੀ ਮੰਡੀਰ ਅੱਗਾ ਲਾਮ ਦੀ, ਕੰਨੋਂ ਫੜ ਬਾਹਰ ਕੱਢਾਂਗੇ। ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਛੇੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਸਾਡੇ ਗੁਰਾਂ ਘਰਾਂ ਤਾਈਂ ਜਿਹੜਾ ਤੋੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਹੁਣ ਬਹਿਣਾ ਨਹੀਂ ਘਰਾਂ ਦੇ ਵਿੱਚ ਵੜ ਕੇ, ਬੈਰੀ ਕੰਨ ਵਿੱਚ ਪਾਇਆ ਵੀ ਨਾ ਰੜ ਕੇ। ਹੁਣ ਬਹਿਣਾ ਨਹੀਂ ਘਰਾਂ ਦੇ ਵਿੱਚ ਵੜ ਕੇ, ਬੈਰੀ ਕੰਨ ਵਿੱਚ ਪਾਇਆ ਵੀ ਨਾ ਰੜ ਕੇ। ਜਿੰਦ ਆਪਣੀ ਤਲੀ ਦੇ ਉੱਤੇ ਧਰ ਕੇ, ਜਿੰਦ ਆਪਣੀ ਤਲੀ ਦੇ ਉੱਤੇ ਧਰ ਕੇ, ਸ਼ਿਕਾਰ ਸ਼ੇਰਾਂ ਵਾਂਗੂ ਲੱਭਾਂਗੇ। ਸਾਡੇ ਗੁਰਾਂ ਘਰ ਤਾਈਂ ਜਿਹੜਾ ਤੋੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਛੇੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਬੇਅਦਬੀ ਇਰਾਦੇ ਨਾਲ ਜੋ ਆਵੇਗਾ, ਕਮਲ ਮਹਿਮੀ ਉਹ ਬਚ ਕੇ ਨਾ ਜਾਵੇਗਾ। ਬੇਅਦਬੀ ਇਰਾਦੇ ਨਾਲ ਜੋ ਆਵੇਗਾ, ਕਮਲ ਮਹਿਮੀ ਉਹ ਬਚ ਕੇ ਨਾ ਜਾਵੇਗਾ। ਬਿੱਟੂ ਕਹੇ ਉਹ ਮੂੰਹ ਦੀ ਹੀ ਖਾਵੇਗਾ, ਬਿੱਟੂ ਕਹੇ ਉਹ ਮੂੰਹ ਦੀ ਹੀ ਖਾਵੇਗਾ, ਤੁਰਨ ਜੋਗਾ ਨਹੀਂ ਉਹ ਛੱਡਾਂਗੇ।
ਬਾਬਾ ਸਾਹਿਬ ਦੇ ਬੁੱਤਾਂ ਨੂੰ ਜਿਹੜਾ ਤੋੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਜਿਹੜਾ ਸਾਡੇ ਗੁਰੂ ਘਰਾਂ ਤਾਈਂ ਢਾਵੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਭੀਮ ਰਾਓ ਦੇ ਬੁੱਤਾਂ ਨੂੰ ਜਿਹੜਾ ਤੋੜੇਗਾ, ਜ਼ਮੀਨ ਵਿੱਚ ਜਿਉਂਦਾ ਗੱਡਾਂਗੇ। ਸਾਡੇ ਗੁਰੂ ਘਰਾਂ ਤਾਈਂ ਜਿਹੜਾ ਛੇੜੇਗਾ, ਜ਼ਮੀਨ ਵਿੱਚ ਜਿਉਂਦੇ ਗੱਡਾਂਗੇ।
Bahujan Samaj party जिंदाबाद, जिंदाबाद, जिंदाबाद। देश की नेता कैसी हो? मायावती जैसी हो। गुरु रविदास जी के सम्मान में bsp मैदान में। गुरु रविदास जी के सम्मान में bsp मैदान में। देश की नेता कैसी हो? मायावती जैसी हो। Shri Khuralgarh Sahib ਵਿਖੇ ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। Shri Khuralgarh Sahib ਵਿਖੇ ਸ਼ਰਾਬ ਦੇ ਠੇਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
Jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ Hoshiarpur ਵਿਖੇ, ਜਿੱਥੇ ਗੌਰਮੈਂਟ ਕਾਲਜ 'ਚ bahujan samaj party ਦਾ ਬਹੁਤ ਵੱਡਾ ਜਿਹੜਾ ਇਕੱਠ ਹੋਇਆ, ਜਿੱਥੇ ਖੁਰਾਲਗੜ੍ਹ ਸਾਹਿਬ ਦੀ ਧਰਤੀ ਦੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਅੱਜ bahujan samaj party ਦੇ ਸੂਬਾ ਪ੍ਰਧਾਨ ਸਰਦਾਰ avatar singh karimpuri ਦੀ ਅਗਵਾਈ 'ਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਸਰਕਾਰ ਦੇ ਖਿਲਾਫ ਜਿਹੜਾ ਪਿੱਟ ਸਿਆਪਾ ਵੀ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਕਰੀਮਪੁਰੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਸੋ ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਗੌਰਮੈਂਟ ਕਾਲਜ ਤੋਂ।
ਸਰਕਾਰ ਨੇ ਤੁੜਵਾਈ। ਅੱਜ ਪੂਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਆਪਾਂ ਉਸ ਦੇ ਵਿਰੁੱਧ ਰੋਸ ਪ੍ਰਗਟ ਕਰਨੇ ਦੇ ਲਈ ਹਰੇਕ ਜ਼ਿਲ੍ਹਾ ਹੈੱਡਕੁਆਟਰ ਤੇ bahujan samaj party ਰੋਸ ਮਾਰਚ ਕਰ ਰਹੀ ਹੈ ਔਰ ਪੰਜਾਬ ਦੇ ਮਾਨਯੋਗ ਗਵਰਨਰ ਸਾਹਿਬ ਦੇ ਨਾਮ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮੈਮੋਰੰਡਮ ਸੌਂਪੇ ਜਾ ਰਹੇ ਆ। ਤੇ ਮੈਂ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ, ਜਿੰਨੇ ਵੀ ਤੁਸੀਂ ਅੱਜ ਇੱਥੇ ਚੱਲ ਕੇ ਆਏ ਆ, ਤੁਹਾਨੂੰ ਜੀ ਆਇਆਂ ਕਹਿਣਾ, ਕਿਉਂਕਿ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਤੋੜਨਾ ਔਰ ਚਾਂਗ ਵਿਛੋਈ ਜ਼ਿਲ੍ਹਾ Hoshiarpur ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਪੰਚਾਇਤ ਘਰ ਦੇ ਵਿੱਚ punjab sarkar ਦੀ ਬਦਲਣੇ ਦੀ ਕੋਸ਼ਿਸ਼, bahujan samaj party ਇਹਦਾ ਵੀ ਵਿਰੋਧ ਕਰਦੀ ਹੈ। ਔਰ Shri Khuralgarh Sahib ਦੇ ਵਿੱਚ ਜੋ ਸ਼ਰਾਬ ਦੇ ਠੇਕੇ punjab sarkar ਨੇ ਖੁਲ੍ਹਾਏ ਔਰ ਨਜਾਇਜ਼ ਬ੍ਰਾਂਚਾਂ ਖੁਲਵਾਈਆਂ, ਇਹ ਸਾਰੇ ਮੁੱਦੇ ਲੈ ਕੇ ਅੱਜ ਪੰਜਾਬ ਦੇ ਅੰਦਰ bahujan samaj party ਸੜਕਾਂ ਤੇ ਹੈ। ਫਿਲੌਰ ਦੇ ਵਿੱਚ ਵੀ ਬੜਾ ਵੱਡਾ ਧਰਨਾ ਅੱਜ ਚੱਲ ਰਿਹਾ ਹੈ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਸੰਗਤਾਂ ਵਿੱਚ ਬੜਾ ਜੋਸ਼ ਔਰ ਉਤਸ਼ਾਹ ਆ। ਜ਼ਿਆਦਾ ਡਿਟੇਲ ਦੇ ਵਿੱਚ ਆਪਾਂ ਗੱਲ ਅੱਗੇ dc ਦਫ਼ਤਰ ਪਹੁੰਚ ਕੇ ਕਰਾਂਗੇ। ਮੇਰੀ ਤੁਹਾਨੂੰ ਬੇਨਤੀ ਹੈ ਕਿ ਕਿਸੇ ਵੀ ਅੰਦੋਲਨ ਦੇ ਵਿੱਚ ਅਨੁਸ਼ਾਸਨ ਜਿਹੜਾ ਉਹ ਉਸ ਅੰਦੋਲਨ ਦਾ ਸਫਲਤਾ ਨੂੰ ਤੈਅ ਕਰਦਾ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਪਾਰਟੀ ਦੇ ਜਿੰਨੇ ਵੀ ਤੁਸੀਂ ਵਰਕਰ, ਸਮਰਥਕ, ਗੁਰੂ ਰਵਿਦਾਸ ਜੀ ਦੇ ਵਿੱਚ ਸ਼ਰਧਾ ਰੱਖਣ ਵਾਲੀਆਂ ਸੰਗਤਾਂ ਆਈਆਂ, ਕਿ ਆਪਾਂ ਬਿਲਕੁਲ ਅਨੁਸ਼ਾਸਨ ਵਿੱਚ ਰਹਿ ਕੇ ਇੱਥੋਂ ਤੁਸੀਂ ਮਾਰਚ ਕਰਨਾ ਹੈ।
ਸੋ ਗੌਰਮੈਂਟ ਕਾਲਜ ਤੋਂ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਗੌਰਮੈਂਟ ਚੌਂਕ ਦੇ ਵਿੱਚ bahujan samaj party ਵੱਲੋਂ ਜਿਹੜਾ punjab sarkar ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ। ਮਾਮਲਾ ਜਿਹੜਾ ਆ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸ਼ਰਾਬ ਦੇ ਠੇਕਿਆਂ ਨੂੰ ਜਿਹੜਾ ਵਿਰੋਧ ਦੇ ਵਿੱਚ ਅੱਜ bahujan samaj party ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਮੌਕੇ ਤੇ bahujan samaj party ਦੇ ਸੂਬਾ ਪ੍ਰਧਾਨ ਸਰਦਾਰ avatar singh karimpuri ਵਿਸ਼ੇਸ਼ ਤੌਰ ਤੇ ਪਹੁੰਚੇ ਆ, ਉਹਨਾਂ ਦੇ ਨਾਲ ਦੀ ਗੱਲਬਾਤ ਕਰਾਂਗੇ। ਉਹਨਾਂ ਦੀ ਅਗਵਾਈ 'ਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਦੇਖਦੇ ਹੋ ਤੁਸੀਂ jan punjabi news ਦੀਆਂ। ਸਰਦਾਰ avatar singh karimpuri ਨਾਲ ਦੀ ਗੱਲਬਾਤ ਸਾ- ਕਰਾਂਗੇ। ਅਹ ਸਰ, ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸਰਕਾਰ ਦੇ ਖਿਲਾਫ, ਅਹ ਕੀ ਕਹਿਣਾ ਚਾਹੋਗੇ ਸਰ?
punjab sarkar ਸੰਵੇਦਨਹੀਣ ਸਰਕਾਰ ਆ।
ਸਾਹਿਬ ਵਿਖੇ ਸ਼ਰਾਬ ਦੇ ਠੇਕੇ
ਗੁਰੂ ਰਵਿਦਾਸ ਜੀ ਦਾ ਮੰਦਰ ਪਿੰਡ ਧੁਲੇਤਾ,
ਪਾਰਟੀ ਜਿੰਦਾਬਾਦ,
ਜਿੱਥੇ ਚਾਰ ਦੀਵਾਰੀ ਨੂੰ punjab sarkar ਨੇ ਤੋੜ ਦਿੱਤਾ।
ਬਹੁਜਨ
bahujan samaj party ਗੁਰੂ ਰਵਿਦਾਸ ਜੀ ਦੇ ਪ੍ਰਤੀ ਸਰਕਾਰ ਦੀ ਇਸ ਨਫ਼ਰਤ ਵਾਲੀ ਸੋਚ ਨੂੰ ਇਹਦੀ ਨਿੰਦਾ ਕਰਦੀ ਹੈ, ਕਿਉਂਕਿ ਜਿੱਥੇ ਧੁਲੇਤੇ ਦੇ ਵਿੱਚ ਗੁਰੂ ਘਰ ਦੀ ਚਾਰ ਦੀਵਾਰੀ ਤੋੜੀ ਗਈ, ਚਾਂਗ ਬਛੋਈ ਪਿੰਡ hoshiarpur ਜ਼ਿਲ੍ਹੇ 'ਚ, ਉੱਥੇ ਗੁਰੂ ਰਵਿਦਾਸ ਜੀ ਦੀ ਧਰਮਸ਼ਾਲਾ ਨੂੰ ਪੰਚਾਇਤ ਘਰ ਬਣਾਉਣ ਦੇ ਲਈ punjab sarkar ਪੱਬਾਂ ਭਾਰ ਹੋਈ ਪਈ ਹੈ।
ਜਿੰਦਾਬਾਦ। ਠੇਕੇ ਬੰਦ ਕਰੋ, ਸਾਹਿਬ ਵਿਖੇ
ਔਰ Shri Khuralgarh Sahib ਦੇ ਵਿੱਚ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਸ਼ਰਾਬ ਦੇ ਠੇਕੇ ਔਰ ਨਜਾਇਜ਼ ਬ੍ਰਾਂਚਾਂ ਇਹ ਸਾਬਤ ਕਰਦਾ ਕਿ punjab sarkar ਸੰਵੇਦਨਹੀਨ ਸਰਕਾਰ ਹੈ।
ਰਵਿਦਾਸ ਮਹਾਰਾਜ ਜੀ ਕਾਰਵਾਈ ਕਰੋ, ਕਾਰਵਾਈ ਕਰੋ।
ਇਹ ਗੁਰੂ ਰਵਿਦਾਸ ਜੀ ਦੀ ਸੋਚ, ਜੋ ਉਹਨਾਂ ਨੇ ਕਿਹਾ ਛੋਟ ਬੜੇ ਸਭ ਸਮ ਬਸੇ, ਜੋ ਬਰਾਬਰੀ ਦੀ ਸੋਚ ਦਾ ਗੁਰੂ ਸਾਹਿਬ ਨੇ ਪੈਗਾਮ ਦਿੱਤਾ, ਆਜ਼ਾਦੀ ਦਾ ਪੈਗਾਮ ਦਿੱਤਾ, ਭਾਈਚਾਰੇ ਦਾ ਪੈਗਾਮ ਦਿੱਤਾ, punjab sarkar ਦਾ ਮੁਖੀਆ ਗੁਰੂ ਰਵਿਦਾਸ ਜੀ ਦੀ ਆਜ਼ਾਦੀ, ਬਰਾਬਰੀ ਔਰ ਭਾਈਚਾਰੇ ਦੀ ਸੋਚ ਤੋਂ ਡਰਿਆ ਹੋਇਆ, ਨਫ਼ਰਤ ਕਰਦਾ।
ਬਹੁਜਨ
ਇਸ ਕਰਕੇ ਜਗ੍ਹਾ ਜਗ੍ਹਾ ਉਹ ਗੁਰੂ ਰਵਿਦਾਸ ਜੀ ਦੇ ਗੁਰੂ ਘਰਾਂ ਤੇ ਹਮਲੇ ਕਰਵਾ ਰਿਹਾ।
ਔਰ ਗੁਰੂ ਰਵਿਦਾਸ ਜੀ ਦੀ ਕੌਮ ਤੇ ਵੀ ਜ਼ੁਲਮ ਜ਼ਿਆਦਤੀ ਕਰਵਾ ਰਿਹਾ। ਤਾਂ bahujan samaj party punjab sarkar ਨੂੰ ਅੱਜ ਇਹ ਕਹਿਣ ਲਈ ਸੜਕਾਂ ਤੇ ਆਈ ਆ ਕਿ ਧੁਲੇਤੇ ਦੇ ਵਿੱਚ ਗੁਰੂ ਘਰ ਬਣਾਇਆ ਜਾਏ, ਜਿਹੜੀ ਦੀਵਾਰ ਤੋੜੀ ਆ ਉਹ ਬਣਾਈ ਜਾਏ ਔਰ ਦੋਸ਼ੀ ਅਧਿਕਾਰੀਆਂ ਦੇ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮੁਕੱਦਮਾ ਦਰਜ ਕੀਤਾ ਜਾਏ ਔਰ ਖੁਰਾਲਗੜ੍ਹ ਸਾਹਿਬ ਚੋਂ ਸ਼ਰਾਬ ਦੇ ਠੇਕੇ ਬੰਦ ਕੀਤੇ ਜਾਣ।
ਤੇ ਜੇਕਰ ਸਰ ਆਪਾਂ ਗੱਲ ਕਰੀਏ ਕਿ ਜਿਹੜੇ ਗੁਰੂ ਘਰ ਦੋ ਬਣੇ ਹੋਏ ਆ, ਇੱਕ ਉੱਪਰਲੇ ਪਾਸੇ ਗੁਰੂ ਘਰ ਬਣਿਆ, ਇੱਕ ਥੱਲੇ ਗੁਰੂ ਘਰ ਬਣਿਆ, ਤੇ ਟੋਟਲ ਜਿਹੜੇ ਕਿੰਨੇ ਠੇਕੇ ਜਿਹੜੇ ਸ਼ਰਾਬ ਦੇ ਖੁੱਲ ਗਏ ਆ ਸਰਕਾਰ ਵੱਲੋਂ?
ਦੇਖੋ, ਗੁਰੂ ਘਰ ਜਿੰਨੇ ਵੀ ਬਣ ਜਾਣ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ, ਪਰੰਤੂ ਸਰਕਾਰ ਜਿਹੜੀ ਸ਼ਰਾਬ ਦੇ ਠੇਕੇ ਖੋਲੇ ਆ, ਤਿੰਨ ਠੇਕੇ ਖੁਰਾਲਗੜ੍ਹ ਸਾਹਿਬ ਦੇ ਗੁਰੂ ਘਰਾਂ ਦੇ ਇਰਦ ਗਿਰਦ ਖੋਲ ਦਿੱਤੇ ਗਏ, ਤੀਹ ਬ੍ਰਾਂਚਾਂ ਇਧਰ ਉਧਰ ਖੋਲ ਦਿੱਤੀਆਂ ਗਈਆਂ, ਤਿੰਨ ਠੇਕੇ ਹਿਮਾਚਲ ਚ ਕਾਂਗਰਸ ਦੀ ਸਰਕਾਰ ਨੇ ਖੋਲ ਦਿੱਤੇ। ਕਿਆ ਕਾਰਨ ਹੈ? ਹਜ਼ਾਰ ਬਾਰਾਂ ਸੌ ਦੀ ਆਬਾਦੀ ਵਾਲਾ ਜਿਹੜਾ ਪਿੰਡ ਹੈ ਖੁਰਾਲਗੜ੍ਹ ਸਾਹਿਬ, ਉੱਥੇ ਇੰਨੀ ਵੱਡੀ ਮਾਤਰਾ ਦੇ ਵਿੱਚ ਉਹ ਉੱਥੇ ਸ਼ਰਾਬ ਦੇ ਠੇਕੇ ਖੋਲਣਾ, ਨਜਾਇਜ਼ ਬ੍ਰਾਂਚਾਂ ਖੋਲਣਾ, ਤਾਂ ਇਹ ਸਾਬਤ ਕਰਦਾ ਕਿ ਸਰਕਾਰ ਜਿਹੜੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੀ ਸ਼ਰਧਾ ਦਾ ਸਥਾਨ ਹੈ ਜਿਹੜਾ, ਉਹਨੂੰ ਨਸ਼ਿਆਂ ਦੇ ਸੈਂਟਰ ਵਜੋਂ ਡਿਵੈਲਪ ਕਰਨਾ ਚਾਹੁੰਦੇ। ਜਦ ਕਿ bahujan samaj party ਨੇ ਇਹ ਐਲਾਨ ਕੀਤਾ ਕਿ ਸੰਗਤ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਊਗੀ, ਤਾਂ bahujan samaj party Khuralgarh Sahib ਦੀ ਧਰਤੀ ਨੂੰ ਪਵਿੱਤਰ ਧਰਤੀ ਐਲਾਨੂਗੀ ਔਰ bahujan samaj party ਉੱਥੇ ਯੂਨੀਵਰਸਿਟੀ ਬਣਾਊਗੀ, ਉੱਥੇ ਬੜੇ ਬੜੇ ਕੋਚਿੰਗ ਸੈਂਟਰ ਬਣਾ ਕੇ ਉੱਥੋਂ ਆਈਏਐਸ ਆਈਪੀਐਸ ਲੈਵਲ ਦੇ ਅਧਿਕਾਰੀ ਪੈਦਾ ਕੀਤੇ ਜਾਊਗੇ। ਜਿੱਥੋਂ punjab sarkar ਅਮਲੀ ਪੈਦਾ ਕਰਨਾ ਚਾਹੁੰਦੀ ਆ, bsp ਗੁਰੂ ਸਾਹਿਬ ਦੇ ਆਸ਼ੀਰਵਾਦ ਨਾਲ ਉੱਥੋਂ ਅਧਿਕਾਰੀ ਪੈਦਾ ਕਰੂਗੀ।
ਤੇ ਸਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਦਿੱਲੀ ਦੇ ਵਿੱਚ ਸੀਗੀ ਤੇ ਹੁਣ ਪੰਜਾਬ ਦੇ ਵਿੱਚ ਵੀ ਬਣ ਗਈ ਆ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਾਬਾ ਸਾਹਿਬ ਜੀ ਨੂੰ ਹਮੇਸ਼ਾ ਜਿਹੜਾ ਟਾਰਗੇਟ ਬਣਾਇਆ ਜਾਂਦਾ। ਆਮ ਆਦਮੀ ਪਾਰਟੀ ਕਹੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਆਮ ਲੋਕਾਂ ਦੀ ਆ, ਪਰ ਆਮ ਲੋਕਾਂ ਦੀ ਨਜ਼ਰ ਨਹੀਂ ਆ ਰਹੀ। ਸਰ ਕੀ ਕਹਿਣਾ?
ਦੇਖੋ, ਆਮ ਆਦਮੀ ਪਾਰਟੀ ਔਰ ਭਾਰਤੀ ਜਨਤਾ ਪਾਰਟੀ ਨੇ ਮਿਲ ਕੇ ਦਿੱਲੀ 'ਚ ਤੁਗਲਕਾਬਾਦ ਦਾ ਮੰਦਿਰ ਵੀ ਗੁਰੂ ਰਵਿਦਾਸ ਜੀ ਦਾ ਤੋੜਿਆ ਸੀ ਔਰ ਉਹਦਾ ਸੰਤਾਪ ਆਮ ਆਦਮੀ ਪਾਰਟੀ ਨੂੰ ਹੁਣ ਭੁਗਤਣਾ ਪਿਆ ਕਿ ਉੱਥੋਂ ਵਿਹਲੇ ਹੋ ਗਈ ਸਰਕਾਰ, ਉੱਥੇ ਇਹਨਾਂ ਦੀ ਸਰਕਾਰ ਖਤਮ ਹੋ ਗਈ, ਸੰਗਤ ਨੇ ਇਹਨਾਂ ਦੇ ਖਿਲਾਫ ਫਤਵਾ ਦਿੱਤਾ।
ਜੀ ਸਰ।
ਅੱਜ ਪੰਜਾਬ 'ਚ ਇਹਨਾਂ ਨੇ ਗੁਰੂ ਘਰਾਂ ਤੇ ਹਮਲੇ ਸ਼ੁਰੂ ਕੀਤੇ ਆ, ਤਾਂ ਪੰਜਾਬ ਦੇ ਅੰਦਰ ਵੀ ਆਮ ਪਾਰਟੀ ਦਾ ਦੋ ਹਜ਼ਾਰ ਸਤਾਈ 'ਚ ਸਫਾਇਆ ਹੋਊਗਾ।
ਤੇ ਸਰ bahujan samaj party ਦੇ ਜਿੰਨੇ ਵੀ ਵਰਕਰ ਹੈਗੇ ਆ ਜਿਹੜਾ, ਉਹਨਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ? ਇੱਕ ਮੰਚ ਦੇ ਜਿਹੜਾ ਜਾਂ ਜਥੇਬੰਦੀ ਨੂੰ ਇੱਕ ਮੰਚ ਦੇ ਜਾਂ ਗੁਰੂ ਰਵਿਦਾਸ ਨਾਮ ਲੇਵਾ ਸਭਾਵਾਂ ਜਿਹੜੀਆਂ ਹੈਗੀਆਂ ਜਾਂ ਕਮੇਟੀਆਂ ਹੈਗੀਆਂ, ਉਹਨਾਂ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ bahujan samaj party ਸਰਕਾਰ ਬਣਾਉਣੀ ਚਾਹੀਦੀ ਹੈ।
ਮੈਂ ਸਾਰੀਆਂ ਗੁਰੂ ਰਵਿਦਾਸ ਸਭਾਵਾਂ ਨੂੰ, ਡਾਕਟਰ ਅੰਬੇਡਕਰ ਸਭਾਵਾਂ ਨੂੰ, ਭਗਵਾਨ ਵਾਲਮੀਕ ਸਭਾਵਾਂ ਨੂੰ, ਦਲਿਤ ਔਰ ਪਛੜੇ ਵਰਗਾਂ ਨੂੰ, ਪੰਜਾਬ ਦੇ ਗਰੀਬਾਂ ਨੂੰ, ਕਿਰਤੀਆਂ, ਕਾਮਿਆਂ, ਕਿਸਾਨਾਂ ਨੂੰ ਮੈਂ ਅੱਜ ਇਹ ਬੇਨਤੀ ਕਰਦਾ ਕਿ ਉਹ bahujan samaj party ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦੇਣ, ਇਹਦਾ ਹਿੱਸਾ ਬਣਨ, ਤਾਂ ਕਿ ਜੋ punjab sarkar ਬੇਅਥਾਹ ਜ਼ਬਰ ਕਰ ਰਹੀ
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ Hoshiarpur 'ਚ bahujan samaj party ਦਾ ਬਹੁਤ ਵੱਡਾ ਜਿਹੜਾ ਇਕੱਠ ਜਿਹੜਾ ਆ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਜਿਹੜਾ ਨਿਕਲਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਤੋਂ। ਅੱਗੇ ਮਾੜਾ ਥੋੜਾ ਜਿਹਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬੇਅਦਬੀ ਆ ਜਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬੇਅਦਬੀਆਂ ਨੂੰ ਲੈ ਕੇ ਜਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਖੁਰਾਲਗੜ੍ਹ ਸਾਹਿਬ ਦੇ ਤੇ ਅ, ਸ਼ਰਾਬ ਦੇ ਠੇਕਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਖਿਲਾਫ bahujan samaj party ਵੱਲੋਂ ਬਹੁਤ ਵੱਡਾ ਜਿਹੜਾ ਧਰਨਾ ਪਰ- ਪ੍ਰਦਰਸ਼ਨ ਕੀਤਾ ਜਾ ਰਿਹਾ। ਜੋ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ bahujan samaj party ਦੇ ਸੂਬਾ ਪ੍ਰਧਾਨ ਸਰਦਾਰ avatar singh karimpuri ਦੀ ਅਗਵਾਈ 'ਚ ਜਿਹੜਾ ਠਾਠਾ ਮਾਰਦਾ bahujan samaj party ਦਾ ਇਕੱਠ ਜਿਹੜਾ ਸਾਬਤ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਜਿਹੜਾ ਦਲਿਤ ਵਿਰੋਧੀ ਜਿਹੜਾ ਚਿਹਰਾ ਨੰਗਾ ਹੋ ਚੁੱਕਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਾਨ ਸਨਮਾਨ ਦੇ ਵਿੱਚ bahujan samaj party ਜਿਹੜੀ ਆ ਵੱਡੇ ਪੱਧਰ ਤੇ ਜਿਹੜਾ ਅੰਦੋਲਨ ਆਰੰਭ ਕਰ ਰਹੀ ਹੈ। ਸੋ ਲਗਾਤਾਰ bahujan samaj party ਦੇ ਵਰਕਰਾਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲਿਆ। ਸੋ ਲਗਾਤਾਰ ਜਿਹੜਾ avatar singh karimpuri ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਗੌਰਮੈਂਟ ਚੌਂਕ 'ਚ ਧਰਨਾ ਪ੍ਰਦਰਸ਼ਨ ਜਿਹੜਾ ਆ ਸ਼ੁਰੂ ਹੋਇਆ ਤੇ ਸੈਕਟਰੀਏਟ ਵਿਖੇ ਜਾ ਕੇ ਸਮਾਪਤੀ ਹੋਵੇਗਾ, ਜਿੱਥੇ police ਪ੍ਰਸ਼ਾਸਨ ਅਤੇ ਸਰਕਾਰ ਦੇ ਖਿਲਾਫ ਜਿਹੜਾ bahujan samaj party ਉਹ ਬਹੁਤ ਵੱਡਾ ਜਿਹੜਾ ਅੰਦੋਲਨ ਕੀਤਾ ਜਾ ਰਿਹਾ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ Hoshiarpur ਤੋਂ।
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। bahujan samaj party ਜਿੰਦਾਬਾਦ।
ਭਾਈ ਮਾਨ
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁਰੂ ਰਵਿਦਾਸ ਜੀ ਕੇ ਸਨਮਾਨ में, bsp ਮੈਦਾਨ में, ਗੁਰੂ ਰਵਿਦਾਸ ਜੀ ਕੇ ਸਨਮਾਨ में bsp ਮੈਦਾਨ में। ਡਾਕਟਰ avatar singh karimpuri ਸਾਹਿਬ।
ਹਲਕਾ ਪ੍ਰਧਾਨ ਜੀ ਪਿੱਛੇ।
punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ
ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਗੌਰਮੈਂਟ ਚੌਂਕ ਤੋਂ ਜਿਹੜਾ bahujan samaj party ਦਾ ਧਰਨਾ ਪ੍ਰਦਰਸ਼ਨ ਜਿਹੜਾ ਆ ਇਸ ਵਕਤ ਜਿਹੜਾ ਮਿੰਨੀ ਸੈਕਟਰੀਏਟ ਵਿਖੇ ਪਹੁੰਚ ਗਿਆ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਮਿੰਨੀ ਸੈਕਟਰੀਏਟ 'ਚ bahujan samaj party ਦਾ ਬਹੁਤ ਵੱਡਾ ਜਿਹੜਾ ਕਾਫਲਾ ਜਿਹੜਾ ਆ ਗੌਰਮੈਂਟ ਚੌਕ ਤੋਂ ਸ਼ੁਰੂ ਹੋਇਆ ਸੀਗਾ ਤੇ ਜਿਹੜਾ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਖਿਲਾਫ ਜਿਹੜਾ ਆ ਧਰਨਾ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ। ਸੋ ਲਗਾਤਾਰ punjab sarkar ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਪਹਿਲਾਂ ਅਸੀਂ ਦੱਸਿਆ ਸੀ ਕਿ ਸ਼ਰਾਬ ਦੇ ਠੇਕੇ ਜਿਹੜੇ ਆ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਖੁਰਾਲਗੜ੍ਹ ਸਾਹਿਬ ਵਿਖੇ ਖੋਲ੍ਹੇ ਗਏ ਆ, ਜਿੱਥੇ ਵਿਰੋਧ ਦੇ ਵਿੱਚ ਜਿਹੜਾ ਅੱਜ bahujan samaj party ਦਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਾਣ ਸਨਮਾਨ ਦੇ ਵਿੱਚ ਆ ਕੇ ਅੱਜ ਜਿਹੜਾ ਪੈਦਲ ਮਾਰਚ ਕੱਢਿਆ।
ਦੂਸਰਾ,
bahujan samaj party ਦਾ ਇਹ ਵੀ ਕਹਿਣਾ ਕਿ ਉਹ ਪਿੰਡ ਧੁਲੇਤਾ ਦੇ ਵਿੱਚ ਜੋ ਗੁਰੂ ਘਰ ਦੀ ਚਾਰ ਦੀਵਾਰੀ ਸਰਕਾਰ ਨੇ ਤੁੜਵਾਈ ਹੈ, ਸਰਕਾਰ ਉਹਦੇ ਲਈ ਜਨਤਕ ਤੌਰ ਤੇ ਮਾਫੀ ਮੰਗੇ ਔਰ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ ਜ਼ਿੰਮੇਵਾਰ ਸਾਰੀਆਂ ਧਿਰਾਂ ਦੇ ਵਿਰੁੱਧ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਏ। ਅਧਿਕਾਰੀ ਜਾਂ ਸਰਪੰਚ ਜਾਂ ਉਹਦੀ ਟੀਮ ਦੇ ਜੋ ਵੀ ਮੈਂਬਰ ਨੇ, ਜਿਨ੍ਹਾਂ ਨੇ ਵੀ ਗੁਰੂ ਸਾਹਿਬ ਦੀ ਚਾਰ ਦੀਵਾਰੀ ਢਾਉਣ ਲਈ ਅੱਖਾਂ ਬੰਦ ਕਰਕੇ ਕਾਰਵਾਈ ਕੀਤੀ ਹੈ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏ ਔਰ ਮੁੜ ਕੇ ਗੁਰੂ ਘਰ ਦੀ ਜਥਾ ਸਥਿਤੀ ਪਹਿਲੇ ਵਾਲੀ ਬਹਾਲ ਕੀਤੀ ਜਾਏ। ਇਹ bahujan samaj party ਦਾ ਕਹਿਣਾ।
bahujan samaj party ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ avatar singh karimpuri ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈਂ।
ਚਾਂਗ ਬਿਛੋਈ ਦੇ ਵਿੱਚ ਵੀ ਜਦੋਂ ਉਹ ਗੁਰੂ ਰਵਿਦਾਸ ਧਰਮਸ਼ਾਲਾ ਹੈ ਤਾਂ ਜ਼ਿਲ੍ਹਾ ਪ੍ਰਸ਼ਾਸਨ ਜਾਂ ਪੰਜਾਬ ਦਾ ਹੁਕਮਰਾਨ ਉੱਥੋਂ ਗੁਰੂ ਰਵਿਦਾਸ ਜੀ ਦੀ ਫੋਟੋ ਨੂੰ ਕਿਉਂ ਹਟਵਾਇਆ ਗਿਆ? ਡਾਕਟਰ ਅੰਬੇਡਕਰ ਸਾਹਿਬ ਦੀ ਫੋਟੋ ਕਿਉਂ ਹਟਵਾਈ ਗਈ? ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਕੇ ਵੀ ਇਹ ਕਿਹਾ ਔਰ ਅੱਜ ਅਸੀਂ ਇਸ ਰੋਸ ਪ੍ਰਦਰਸ਼ਨ ਰਾਹੀਂ ਵੀ ਕਹਿੰਦੇ ਆ ਕਿ ਸਰਕਾਰ ਚਾਂਗ ਬਿਛੋਈ ਵਾਲੀ ਆਪਣੀ ਭੁੱਲ ਨੂੰ ਵੀ ਦਰੁਸਤ ਕਰੇ, ਆਪਣੀ ਗਲਤੀ ਨੂੰ ਸੁਧਾਰੇ, ਨਹੀਂ ਤਾਂ bahujan samaj party ਨੂੰ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਰਵਿਦਾਸ ਜੀ ਦੇ ਧਰਮ ਸਥਾਨ ਤੇ ਗੁਰੂ ਰਵਿਦਾਸ ਜੀ ਦੀ ਮੂਰਤੀ ਸਜਾਉਣ ਲਈ ਫਿਰ ਪ੍ਰੋਗਰਾਮ ਉਲੀਕਣਾ ਪਏਗਾ।
ਜੋ ਬੋਲੇ ਸੋ ਨਿਰਭੈ।
ਉਸਦੇ
ਰਵਿਦਾਸ ਮਹਾਰਾਜ ਕੀ ਜੈ।
ਉਸਦੇ ਜੋ ਵੀ ਸਿੱਟੇ ਨਿਕਲਣਗੇ, ਉਸ ਦੀ ਜ਼ਿੰਮੇਵਾਰੀ ਸ਼ਾਸਨ ਔਰ ਪ੍ਰਸ਼ਾਸਨ ਦੇ ਸਿਰ ਹੋਏਗੀ, bahujan samaj party ਦੇ ਸਿਰ ਨਹੀਂ ਹੋਏਗੀ। ਇਸ ਕਰਕੇ ਮੈਂ ਚਾਂਗ ਬਿਛੋਈ, ਖੁਰਾਲਗੜ੍ਹ ਸਾਹਿਬ ਔਰ ਧੁਲੇਤਾ ਦੇ ਵਿੱਚ ਤਿੰਨ ਜਗ੍ਹਾ ਤੇ ਜੋ ਗੁਰੂ ਰਵਿਦਾਸ ਜੀ ਨਾਲ ਜੁੜੇ ਹੋਏ ਸੈਂਸਿਟਿਵ ਇਸ਼ੂ ਹਨ, ਸਰਕਾਰ ਬਿਨਾਂ ਕਿਸੇ ਦੇਰੀ ਤੋਂ ਉਹਦਾ ਹੱਲ ਕਰੇ। ਅਸੀਂ ਮੈਂ ਸਾਰੀਆਂ ਹਾਜ਼ਰੀਨ ਸੰਗਤਾਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ punjab sarkar ਆਪਣੀ ਸੋਚ ਨੂੰ ਅਗਰ ਨਹੀਂ ਬਦਲਦੀ ਤਾਂ ਸੱਤ ਸਤੰਬਰ ਨੂੰ ਗੁਰਾਇਆਂ ਦੇ ਵਿੱਚ bahujan samaj party ਨੇ ਪੂਰੇ ਦੁਆਬੇ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦਾ ਇੱਕ ਬੜਾ ਇਕੱਠ ਬੁਲਾਇਆ।
ਤਾਂ ਕਿ ਸਰਕਾਰ ਨੂੰ ਗੁਰੂ ਰਵਿਦਾਸ ਜੀ ਦੇ ਪ੍ਰਤੀ ਆਪਣੀ ਨਫ਼ਰਤ ਵਾਲੀ ਸੋਚ ਨੂੰ ਬਦਲਣੇ ਲਈ ਮਜਬੂਰ ਕੀਤਾ ਜਾ ਸਕੇ, ਕਿਉਂਕਿ bhagwant mann ਜੀ ਕਿਸ ਗੱਲ ਤੋਂ ਡਰਦੇ ਹੈ? ਗੁਰੂ ਰਵਿਦਾਸ ਜੀ ਨੇ ਕਿਹਾ, ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ। ਗੁਲਾਮੀ ਪਾਪ ਹੈ ਮੇਰੇ ਮਿੱਤਰੋ, ਜਾਣ ਲਵੋ। ਗੁਰੂ ਰਵਿਦਾਸ ਜੀ ਗੁਲਾਮੀ ਦਾ ਅੰਤ ਕਰਨੇ ਦਾ ਸੱਦਾ ਦਿੰਦੇ ਸੀ। ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਛੋਟੇ ਔਰ ਵੱਡੇ ਬਰਾਬਰ ਹੋ ਜਾਣ, ਗੁਰੂ ਰਵਿਦਾਸ ਜੀ ਦਾ ਇਹ ਸਿਧਾਂਤ ਸੀ। ਕਹੇ ਰਵਿਦਾਸ ਖਲਾਸ ਚਮਾਰਾ। ਆਜ਼ਾਦ, ਆਜ਼ਾਦੀ ਦਾ ਗੁਰੂ ਰਵਿਦਾਸ ਜੀ ਦਾ ਸਿਧਾਂਤ ਸੀ। ਸੋ ਇਸ ਕਰਕੇ ਮੈਂ punjab sarkar ਨੂੰ ਕਹਿਣਾ ਚਾਹੁੰਦਾ ਕਿ ਉਹ ਗੂੜ੍ਹੀ ਨੀਂਦ ਤੋਂ ਜਾਗੇ ਔਰ ਇਹ ਤਿੰਨੇ ਹੀ ਜੋ ਧਾਰਮਿਕ ਮਸਲੇ ਨੇ, ਇਹਨਾਂ ਦਾ ਬਿਨਾਂ ਕਿਸੇ ਦੇਰੀ ਤੋਂ punjab sarkar ਹੱਲ ਕਰਵਾਏ। ਔਰ ਬਠੋਈ ਕਲਾਂ ਦੇ ਵਿੱਚ ਤੁਸੀਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੈ, ਬਠੋਈ ਕਲਾਂ ਦੇ ਵਿੱਚ ਪੈਂਤੀ ਏਕੜ ਜ਼ਮੀਨ ਗੁਰੂ ਰਵਿਦਾਸ ਨਾਮਲੇਵਾ ਸੰਗਤਾਂ ਨੇ ਬੋਲੀ ਦਿੱਤੀ। ਪੈਂਤੀ ਏਕੜ ਜ਼ਮੀਨ ਦਲਿਤਾਂ ਦੇ ਨਾਂ ਤੇ ਉਹਦੀ ਬੋਲੀ ਟੁੱਟੀ। ਸਾਢੇ ਗਿਆਰਾਂ ਲੱਖ ਰੁਪਇਆ ਉਹਦਾ ਜਮ੍ਹਾਂ ਕਰਵਾਇਆ, ਲੇਕਿਨ ਬੀਡੀਓ ਦਫ਼ਤਰ 'ਚ ਬੋਲੀ ਦੇਣ ਵਾਲੇ ਦਲਿਤਾਂ ਦੇ ਉੱਪਰ ਹਮਲਾ ਕੀਤਾ ਗਿਆ। ਤੋਂ bahujan samaj party ਵੱਲੋਂ ਅਸੀਂ punjab sarkar ਨੂੰ ਪਟਿਆਲੇ ਦੇ ਵਿੱਚ ਵੀ ਰੋਸ ਧਰਨਾ ਪ੍ਰਦਰਸ਼ਨ ਕਰਕੇ ਕਿਹਾ ਸੀ ਕਿ ਹਮਲਾਵਰਾਂ ਦੇ ਖਿਲਾਫ ਕਾਰਵਾਈ ਹੋਵੇ ਔਰ ਗਰੀਬ ਦਲਿਤ ਜਿਨ੍ਹਾਂ ਨੇ ਸਾਢੇ ਗਿਆਰਾਂ ਲੱਖ ਰੁਪਏ ਜਮ੍ਹਾਂ ਕਰਵਾਇਆ, ਉਹਨਾਂ ਨੂੰ ਪੈਂਤੀ ਏਕੜ ਜ਼ਮੀਨ ਦਾ ਕਬਜ਼ਾ ਦਵਾਇਆ ਜਾਏ। ਇਹ ਸਾਰੇ ਮੁੱਦਿਆਂ ਤੇ ਅੱਜ bahujan samaj party ਬਟਾਲਾ ਦੇ ਵਿੱਚ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਤੇ ਪੰਜਾਹ ਸਾਲ ਪਹਿਲਾਂ ਭਗਵਾਨ ਵਾਲਮੀਕ ਜੀ ਦਾ ਮੰਦਿਰ ਬਣਿਆ। ਕਮੇਟੀ ਕਿਸ਼ਤਾਂ ਨਹੀਂ ਦੇ ਪਾਈ, ਕੁਝ ਕਿਸ਼ਤਾਂ ਟੁੱਟ ਗਈਆਂ। ਤੋ ਕਿਸ਼ਤਾਂ ਟੁੱਟਣ ਦਾ ਮਤਲਬ ਇਹ ਨਹੀਂ ਕਿ ਸਰਕਾਰ ਭਗਵਾਨ ਵਾਲਮੀਕ ਜੀ ਦਾ ਮੰਦਿਰ ਤੋੜ ਦੇਵੇ। ਸਰਕਾਰ ਨੂੰ ਚਾਹੀਦਾ ਸੀ ਕਿ ਉੱਥੇ ਫੰਡ ਦਾ ਪ੍ਰਬੰਧ ਕਰਦੀ ਔਰ ਭਗਵਾਨ ਵਾਲਮੀਕ ਮੰਦਿਰ ਦੀ ਹਿਫਾਜ਼ਤ ਕਰਦੀ, ਲੇਕਿਨ ਸਰਕਾਰ ਨੇ ਉਹ ਅਲਾਟਮੈਂਟ ਦੀ ਪਰਵਾਹ ਕਰੇ ਬਿਨਾਂ, ਜਿਹੜੀਆਂ ਕਿਸ਼ਤਾਂ ਜਮ੍ਹਾਂ ਹੋਈਆਂ ਸੀ ਉਹਦੀ ਪਰਵਾਹ ਕਰੇ ਬਿਨਾਂ, ਜਿਹੜਾ ਮੰਦਿਰ ਬਣਿਆ ਸੀ ਔਰ ਉਹਦੇ ਵਿੱਚ ਜਿਹੜੀ ਆਸਥਾ ਸੀ ਉਹਦੀ ਪਰਵਾਹ ਕਰੇ ਬਿਨਾਂ ਭਗਵਾਨ ਵਾਲਮੀਕ ਜੀ ਦਾ ਮੰਦਿਰ ਤੋੜਿਆ। ਬਸਪਾ ਉਹ ਮੰਦਿਰ ਦੀ ਵੀ ਯਥਾ ਸਥਿਤੀ ਬਹਾਲ ਕਰਵਾਉਣਾ ਚਾਹੁੰਦੀ ਹੈ। ਔਰ ਪਿਛਲੇ ਦਿਨੀ ਜੋ ਭਗਵਾਨ ਵਾਲਮੀਕ ਜੀ ਦੇ ਪ੍ਰਤੀ ਸਤਿਗੁਰੂ ਕਬੀਰ ਜੀ ਦਾ ਮੰਦਿਰ ਜੋ ਬਟਾਲੇ ਦੇ ਵਿੱਚ ਤੋੜਿਆ, ਉਹ ਮੰਦਿਰ ਦੁਬਾਰਾ ਤੋਂ ਸਰਕਾਰ ਬਣਾਵੇ। ਔਰ ਜੋ ਭਗਵਾਨ ਵਾਲਮੀਕ ਜੀ ਦੇ ਪ੍ਰਤੀ ਪਿਛਲੇ ਦਿਨੀ ਗੈਰ ਜ਼ਿੰਮੇਵਾਰਾਨਾ ਸ਼ਬਦਾਵਲੀ ਵਰਤੀ ਗਈ, ਉਹਦੇ ਚ ਐਫ ਆਈ ਆਰ ਦਰਜ ਹੋਈ, ਉਹਦੇ ਤੇ ਵੀ ਸਰਕਾਰ ਕਾਰਵਾਈ ਕਰੇ। ਔਰ ਉਸ ਤੋਂ ਇਲਾਵਾ ਇਸ ਜ਼ਿਲ੍ਹੇ ਦੇ ਵਿੱਚ ਚਾਹੇ ਉਹ ਖਡਿਆਲਾ ਸੈਣੀਆਂ, ਚਾਹੇ ਉਹ ਬਾੜੀਆਂ ਕਲਾਂ, ਜਿੱਥੇ ਜਿੱਥੇ ਵੀ ਭੇਦ ਭਾਵ, ਜ਼ੁਲਮ, ਜ਼ਿਆਦਤੀ ਹੋਈ ਹੈ, ਸਰਕਾਰ ਉੱਥੇ ਬਣਦੀ ਕਾਰਵਾਈ ਤੁਰੰਤ ਕਰੇ। bahujan samaj party ਵੱਲੋਂ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਸੱਦਾ ਦਿੰਨਾ ਕਿ ਤੁਸੀਂ ਇੱਥੋਂ ਜਾ ਕੇ ਹੁਣ ਟਿਕ ਕੇ ਨਹੀਂ ਬੈਠਣਾ। ਸੱਤ ਸਤੰਬਰ ਨੂੰ ਗੁਰਾਇਆਂ ਦੇ ਵਿੱਚ ਜਿਹੜੀ ਰੈਲੀ ਰੱਖੀ ਹੈ, ਉਸ ਰੈਲੀ ਦੀ ਪੂਰੇ ਜ਼ਿਲ੍ਹੇ ਦੇ ਵਿੱਚ ਸਾਰੇ ਹੀ ਇੰਚਾਰਜ ਜ਼ਿਲ੍ਹੇ ਦੇ, ਜ਼ੋਨ ਦੇ।
ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ। ਇਹ ਲੈਣੇ ਆ ਹੱਕ ਜਵਾਨਾ, ਨੀਲਾ ਝੰਡਾ ਚੱਕ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ।
ਜੇ ਲੈਣੇ ਆ ਹੱਕ ਜਵਾਨਾ, ਨੀਲਾ ਝੰਡਾ ਚੱਕ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ।
ਸਾਹਿਬ ਕਾਂਸ਼ੀ ਰਾਮ ਦੇ ਵਾਂਗੂ ਜਾਨ ਤਲੀ ਤੇ ਰੱਖ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ। ਜੇ ਲੈਣੇ ਆ ਹੱਕ ਜਵਾਨਾ, ਜੇ ਲੈਣੇ ਆ ਹੱਕ, ਨੀਲਾ ਝੰਡਾ ਚੱਕ ਜਵਾਨਾ, ਨੀਲਾ ਝੰਡਾ ਚੱਕ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.